ਹੋਟਲ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਪੁਲਿਸ ਵੱਲੋਂ ਬੇਨਕਾਬ ਕਰ ਦਿੱਤਾ ਗਿਆ। ਛੇ ਲੜਕੀਆਂ ਤੇ ਤੇਰਾਂ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ, ਜਿੱਥੇ ਥਾਣਾ ਬੀ ਡਿਵੀਜ਼ਨ ਦੇ ਅਧੀਨ ਆਉਂਦਾ ਇੱਕ ਇਲਾਕਾ, ਜਿੱਥੇ ਪੁਲਿਸ ਵੱਲੋਂ ਰਾਤ ਨੂੰ ਇੱਕ ਹੋਟਲ ਦੇ ਵਿੱਚ ਰੇਡ ਕੀਤੀ ਗਈ, ਜਿਸ ਦੌਰਾਨ ਜਿਸਮ ਫਰੋਸ਼ੀ ਦਾ ਧੰਦਾ ਬੇਨਕਾਬ ਹੋਇਆ। ਪੁਲਿਸ ਨੇ ਛੇ ਲੜਕੀਆਂ ਤੇ ਤੇਰਾਂ ਲੜਕਿਆਂ ਨੂੰ ਕਾਬੂ ਕੀਤਾ। ਦੱਸਿਆ ਜਾ ਰਿਹਾ ਹੈ ਕਿ ਹੋਟਲ ਦੇ ਕਮਰਿਆਂ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਪੁਲਿਸ ਦੀ ਇੱਕ ਵਿਸ਼ੇਸ਼ ਟੀਮ ਹੋਟਲ 'ਚ ਦਾਖਲ ਹੁੰਦੀ ਹੈ ਤੇ ਜੋੜਿਆਂ ਨੂੰ ਸ਼ਰਮਨਾਕ ਹਾਲਤ ਦੇ ਵਿੱਚ ਪਾਇਆ ਗਿਆ, ਜਿਸ ਤੋਂ ਬਾਅਦ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ। ਤੇ ਦਿਲਚਸਪ ਗੱਲ ਇਹ ਰਹੀ ਹੈ ਕਿ ਦੇਰ ਰਾਤ ਹੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਂਦਾ। ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੀ ਲੜਕੀਆਂ ਨੂੰ ਅਦਾਲਤ ਤੱਕ ਪਹੁੰਚਾਉਣ ਦੇ ਲਈ ਇੱਕ ਆਟੋ ਦੀ ਵਰਤੋਂ ਕੀਤੀ ਗਈ, ਜਿਸ ਨਾਲ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲ ਨੇ, ਕਿਉਂਕਿ ਆਟੋ ਦੇ ਰਾਹੀਂ ਲਿਜਾਣ ਦੌਰਾਨ ਕਿਸੇ ਤਰੀਕੇ ਦਾ ਵੀ ਕੋਈ ਖਤਰਾ ਹੋ ਸਕਦਾ ਸੀ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਸਾਰੇ ਗ੍ਰਿਫਤਾਰਸ਼ੁਦਾ ਵਿਅਕਤੀਆਂ ਦੀ ਪੁੱਛਗਿੱਛ ਜਾਰੀ ਹੈ। ਜਾਂਚ ਦੌਰਾਨ ਇਹ ਪਤਾ ਲਾਇਆ ਜਾ ਰਿਹਾ ਹੈ ਕਿ ਇਸ ਗੈਂਗ ਦੇ ਪਿੱਛੇ ਕਿਸੇ ਵੱਡੇ ਗਿਰੋਹ ਦਾ ਹੱਥ ਹੈ। ਫਿਲਹਾਲ ਹੋਟਲ ਮਾਲਕ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਤੇ ਇਸ ਮਾਮਲੇ 'ਚ ਕਾਰਵਾਈ ਜਾਰੀ ਹੈ।
ਮਾਮਲਾ ਜਿਹੜਾ ਇੱਥੇ ਰੇਡ ਕੀਤੀ ਗਈ ਤੁਹਾਡੇ ਵੱਲੋਂ?
ਇਹ ਸੀਨੀਅਰ ਅਫਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ, ਜਿੱਥੋਂ ਛੇ ਲੜਕੀਆਂ ਤੇ ਤੇਰਾਂ ਤੇਰਾਂ ਲੜਕੇ ਬਰਾਮਦ ਹੋਏ ਆ।
ਸਰ, ਕੀ ਨਾਮ ਹੋਟਲ ਦਾ ਜੀ?
ਹੋਟਲ ਦਾ ਨਾਂ ਆਰ ਐਸ ਹੋਟਲ ਹੈ ਜੀ।
ਤੇ ਸਰ, ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ ਇੱਥੇ?
ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਅਤੇ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਅਤੇ ਜਿੱਥੇ ਛੇ ਲੜਕੀਆਂ ਅਤੇ ਨ ਤੇਰਾਂ ਲੜਕੇ ਬਰਾਮਦ ਹੋਏ ਆ।
ਤੇ ਸਰ, ਹੋਟਲ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ ਐਫ ਆਈ ਆਰ ਦਰਜ ਹੋਈ ਹੈ?
ਹਾਂਜੀ ਹਾਂਜੀ, ਮਾਲਕ 'ਤੇ ਵੀ ਦਰਜ ਹੋਈ ਆ।
ਕੀ ਨਾਮ ਮਾਲਕ ਦਾ, ਕੀ ਨਾਮ ਹੈ ਜਿਹੜਾ?
ਮਾਲਕ ਦਾ ਨਾਮ ਸਾਬਾ ਜੀ।
ਤੇ ਸਰ, ਅ, ਵਿਦੇਸ਼ੀ ਕੁੜੀਆਂ ਜਾਂ ਇੰਡੀਅਨ? ਇੰਡੀਅਨ?
ਨਹੀਂ ਨਹੀਂ, ਇੰਡੀਅਨ ਲੜਕੀਆਂ ਆ।
ਅੱਛਾ, ਤੇ ਕੀ ਕਾਰਵਾਈ ਕੀਤੀ ਗਈ ਸਰ?
ਹੁਣ ਇਹਨਾਂ 'ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਹਵਾਲਾਤ 'ਚ ਭੇਜਿਆ ਗਿਆ।